ਪਿੰਡ ਰਾਮਪੁਰ ਦੀ ਮਿੱਟੀ ਵਿੱਚ ਇੱਕ ਅਜਿਹੀ ਖੁਸ਼ਬੂ ਸੀ ਜੋ ਹਰ ਕਿਸੇ ਨੂੰ ਆਪਣੀ ਜੜ੍ਹਾਂ ਨਾਲ ਜੋੜ ਲੈਂਦੀ ਸੀ। ਸਵੇਰ ਦੀ ਹਵਾ ਵਿੱਚ ਗੁਰੂਦੁਆਰੇ ਦੇ ਸ਼ਬਦਾਂ ਦੀ ਗੂੰਜ, ਖੇਤਾਂ ਵਿੱਚ ਓਸ ਨਾਲ ਭਿੱਜੀ ਹਰੀ ਘਾਹ ਅਤੇ ਮਿੱਟੀ ਵਿੱਚ ਰਲਿਆ ਪਸੀਨੇ ਦਾ ਸਵਾਦ, ਇਹ ਸਭ ਮਿਲ ਕੇ ਪਿੰਡ ਨੂੰ ਜਿਉਂਦਾ ਰੱਖਦੇ ਸਨ। ਹਰਭਜਨ ਸਿੰਘ ਇਸੇ ਮਿੱਟੀ ਵਿੱਚ ਪੈਦਾ ਹੋਇਆ, ਇਸੇ ਮਿੱਟੀ 'ਚ ਖੇਡਿਆ ਅਤੇ ਇਸੇ ਮਿੱਟੀ ਨਾਲ ਉਸ ਦਾ ਸੁਪਨਾ ਜੁੜਿਆ ਹੋਇਆ ਸੀ। ਪਰ ਸੁਪਨੇ ਹਮੇਸ਼ਾ ਮਿੱਟੀ ਵਰਗੇ ਸੌਖੇ ਨਹੀਂ ਹੁੰਦੇ। ਬਚਪਨ ਦੇ ਸੁਪਨੇ। ਹਰਭਜਨ ਦਾ ਪਿਓ ਬਾਬਾ ਨਿਹਾਲ ਸਿੰਘ ਪਿੰਡ ਦਾ ਸਾਦਾ ਕਿਸਾਨ ਸੀ। ਥੋੜ੍ਹੀ ਜ਼ਮੀਨ, ਵੱਡਾ ਪਰਿਵਾਰ ਅਤੇ ਅਥਾਹ ਮਿਹਨਤ, ਇਹੀ ਉਸ ਦੀ ਜ਼ਿੰਦਗੀ ਦਾ ਸਾਰ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਗੁਰੂਦੁਆਰੇ ਮੱਥਾ ਟੇਕਦਾ ਅਤੇ ਫਿਰ ਖੇਤਾਂ ਵੱਲ ਨਿਕਲ ਜਾਂਦਾ। ਪੁੱਤ, ਉਹ ਅਕਸਰ ਹਰਭਜਨ ਨੂੰ ਕਹਿੰਦਾ, ਜ਼ਮੀਨ ਸਾਨੂੰ ਕਦੇ ਧੋਖਾ ਨਹੀਂ ਦਿੰਦੀ, ਬਸ ਅਸੀਂ ਉਸ ਦਾ ਸਤਿਕਾਰ ਕਰੀਏ। ਪਰ ਹਰਭਜਨ ਦਾ ਮਨ ਕਿਤਾਬਾਂ ਵਿੱਚ ਸੀ। ਸਕੂਲ ਦੇ ਮਾਸਟਰ ਜੀ ਉਸ ਦੀ ਅਕਲ ਅਤੇ ਮਿਹਨਤ ਤੋਂ ਬਹੁਤ ਖੁਸ਼ ਸਨ। ਉਹ ਕਹਿੰਦੇ, ਇਹ ਮੁੰਡਾ ਇੱਕ ਦਿਨ ਪਿੰਡ ਦਾ ਨਾਮ ਰੌਸ਼ਨ ਕਰੇਗਾ। ਹਰਭਜਨ ਸੁਪਨਾ ਲੈਂਦਾ ਸੀ ਪੜ੍ਹਾਈ ਕਰਕੇ ਵੱਡਾ ਅਫਸਰ ਬਣਨ ਦਾ, ਆਪਣੇ ਮਾਪਿਆਂ ਨੂੰ ਸੁੱਖ ਦੇਣ ਦਾ ਅਤੇ ਪਿੰਡ ਲਈ ਕੁਝ ਕਰਨ ਦਾ। ਸ਼ਹਿਰ ਦਾ ਸਫ਼ਰ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਹਰਭਜਨ ਨੂੰ ਸ਼ਹਿਰ ਦੇ ਕਾਲਜ ਵਿੱਚ ਦਾਖਲਾ ਮਿਲ ਗਿਆ। ਇਹ ਖੁਸ਼ੀ ਦਾ ਸਮਾਂ ਸੀ, ਪਰ ਨਾਲ ਹੀ ਡਰ ਦਾ ਵੀ। ਪਿੰਡ ਛੱਡਣਾ, ਮਾਂ ਦੀਆਂ ਅੱਖਾਂ ਵਿੱਚ ਆਂਸੂ ਅਤੇ ਪਿਓ ਦੀ ਚੁੱਪ, ਇਹ ਸਭ ਉਸ ਦੇ ਦਿਲ ਨੂੰ ਭਾਰਾ ਕਰ ਗਏ। ਸ਼ਹਿਰ ਦੀ ਜ਼ਿੰਦਗੀ ਬਿਲਕੁਲ ਵੱਖਰੀ ਸੀ। ਉੱਚੀਆਂ ਇਮਾਰਤਾਂ, ਭੀੜ-ਭਾੜ ਅਤੇ ਲੋਕਾਂ ਦੀ ਦੌੜ, ਇੱਥੇ ਕਿਸੇ ਕੋਲ ਕਿਸੇ ਲਈ ਸਮਾਂ ਨਹੀਂ ਸੀ। ਹਰਭਜਨ ਨੂੰ ਕਈ ਵਾਰ ਆਪਣਾ ਪਿੰਡ ਯਾਦ ਆਉਂਦਾ, ਖਾਸ ਕਰਕੇ ਰਾਤ ਨੂੰ। ਉਹ ਦਿਨ ਰਾਤ ਪੜ੍ਹਦਾ, ਛੋਟਾ ਜਿਹਾ ਕਮਰਾ, ਥੋੜ੍ਹਾ ਖਾਣਾ, ਪਰ ਵੱਡਾ ਹੌਸਲਾ। ਸਫਲਤਾ ਅਤੇ ਅਹੰਕਾਰ। ਸਾਲਾਂ ਦੀ ਮਿਹਨਤ ਤੋਂ ਬਾਅਦ ਹਰਭਜਨ ਨੇ ਮੁਕਾਬਲੇ ਦੀ ਪ੍ਰੀਖਿਆ ਪਾਸ ਕਰ ਲਈ। ਉਹ ਸਰਕਾਰੀ ਅਫਸਰ ਬਣ ਗਿਆ। ਮਾਂ-ਪਿਓ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਆਂਸੂ ਸਨ। ਪਿੰਡ ਵਿੱਚ ਲੱਡੂ ਵੰਡੇ ਗਏ, ਪਰ ਸਫਲਤਾ ਨਾਲ-ਨਾਲ ਅਹੰਕਾਰ ਵੀ ਆ ਗਿਆ। ਹਰਭਜਨ ਹੁਣ ਮਹਿੰਗੇ ਕੱਪੜੇ ਪਾਉਂਦਾ, ਅੰਗਰੇਜ਼ੀ ਬੋਲਦਾ ਅਤੇ ਪਿੰਡ ਦੀ ਸਾਦਗੀ ਉਸ ਨੂੰ ਪਿੱਛੇ ਛੱਡੀ ਹੋਈ ਲੱਗਣ ਲੱਗੀ। ਉਹ ਘੱਟ ਹੀ ਪਿੰਡ ਜਾਂਦਾ। ਜਦੋਂ ਜਾਂਦਾ ਵੀ ਤਾਂ ਛੋਟਾ ਸਮਾਂ। ਬਾਬਾ ਨਿਹਾਲ ਸਿੰਘ ਕਈ ਵਾਰ ਕਹਿੰਦਾ, ਪੁੱਤ, ਵੱਡਾ ਬਣਨਾ ਚੰਗੀ ਗੱਲ ਹੈ, ਪਰ ਆਪਣੀ ਮਿੱਟੀ ਨਾ ਭੁੱਲੀਂ। ਹਰਭਜਨ ਹੱਸ ਕੇ ਗੱਲ ਟਾਲ ਦਿੰਦਾ। ਕੁਦਰਤ ਦੀ ਮਾਰ। ਇੱਕ ਸਾਲ ਪਿੰਡ ਵਿੱਚ ਭਿਆਨਕ ਸੁੱਕਾ ਪੈ ਗਿਆ। ਫਸਲਾਂ ਸੜ ਗਈਆਂ, ਕਿਸਾਨ ਕਰਜ਼ੇ ਵਿੱਚ ਡੁੱਬ ਗਏ। ਬਾਬਾ ਨਿਹਾਲ ਸਿੰਘ ਦੀ ਸਿਹਤ ਵੀ ਠੀਕ ਨਾ ਰਹੀ। ਮਾਂ ਨੇ ਸ਼ਹਿਰ ਫੋਨ ਕੀਤਾ, ਪੁੱਤ, ਪਿਓ ਜੀ ਦੀ ਤਬੀਅਤ ਠੀਕ ਨਹੀਂ। ਹਰਭਜਨ ਨੇ ਕਿਹਾ, ਮਾਂ, ਮੇਰੇ ਕੋਲ ਟਾਈਮ ਨਹੀਂ, ਮੈਂ ਬਾਅਦ ਚ ਆਵਾਂਗਾ। ਪਰ ਉਹ ਬਾਅਦ ਬਹੁਤ ਦੇਰ ਕਰ ਗਿਆ। ਵਾਪਸੀ। ਇੱਕ ਦਿਨ ਅਚਾਨਕ ਫੋਨ ਆਇਆ, ਪਿਓ ਨਹੀਂ ਰਹੇ। ਹਰਭਜਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਉਹ ਤੁਰੰਤ ਪਿੰਡ ਪਹੁੰਚਿਆ। ਚਿੱਟੀ ਚਾਦਰ ਵਿੱਚ ਲਪੇਟਿਆ ਪਿਓ, ਮਾਂ ਦੀ ਸੁੰਨੀ ਨਿਗਾਹ ਅਤੇ ਪਿੰਡ ਦੀ ਚੁੱਪ, ਇਹ ਸਭ ਉਸ ਦੇ ਦਿਲ ਨੂੰ ਚੀਰ ਗਏ। ਅੰਤਿਮ ਸੰਸਕਾਰ ਤੋਂ ਬਾਅਦ ਹਰਭਜਨ ਪਿਓ ਦੇ ਖੇਤਾਂ ਵਿੱਚ ਇਕੱਲਾ ਬੈਠ ਗਿਆ। ਮਿੱਟੀ ਹੱਥ ਵਿੱਚ ਲੈ ਕੇ ਉਹ ਰੋ ਪਿਆ। ਉਸ ਨੂੰ ਪਿਓ ਦੇ ਸ਼ਬਦ ਯਾਦ ਆਏ, ਜ਼ਮੀਨ ਸਾਨੂੰ ਕਦੇ ਧੋਖਾ ਨਹੀਂ ਦਿੰਦੀ। ਅੰਦਰੂਨੀ ਬਦਲਾਅ। ਕੁਝ ਦਿਨ ਪਿੰਡ ਰਹਿ ਕੇ ਹਰਭਜਨ ਨੇ ਕਿਸਾਨਾਂ ਦੀ ਹਾਲਤ ਨੇੜੇ ਤੋਂ ਵੇਖੀ। ਕਰਜ਼ੇ, ਨਿਰਾਸ਼ਾ ਅਤੇ ਡਰ। ਉਸ ਨੂੰ ਅਹਿਸਾਸ ਹੋਇਆ ਕਿ ਉਹ ਸਿਰਫ ਆਪਣੇ ਲਈ ਜਿਉਂਦਾ ਰਿਹਾ, ਪਿੰਡ ਲਈ ਨਹੀਂ। ਉਸ ਨੇ ਫੈਸਲਾ ਕੀਤਾ। ਉਸ ਨੇ ਆਪਣੀ ਨੌਕਰੀ ਤੋਂ ਛੁੱਟੀ ਲਈ ਅਤੇ ਪਿੰਡ ਵਿੱਚ ਹੀ ਰਹਿਣ ਲੱਗ ਪਿਆ। ਸਰਕਾਰ ਦੀਆਂ ਯੋਜਨਾਵਾਂ ਬਾਰੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ, ਨਵੇਂ ਤਰੀਕਿਆਂ ਨਾਲ ਖੇਤੀ ਕਰਨ ਲਈ ਉਤਸ਼ਾਹਿਤ ਕੀਤਾ। ਸ਼ੁਰੂ ਵਿੱਚ ਲੋਕਾਂ ਨੂੰ ਯਕੀਨ ਨਹੀਂ ਸੀ। "ਸਾਹਿਬ, ਤੁਸੀਂ ਤਾਂ ਅਫਸਰ ਹੋ, ਸਾਡਾ ਕੀ ਸਮਝੋਗੇ?" ਕਿਸਾਨ ਕਹਿੰਦੇ। ਹਰਭਜਨ ਹੌਲੀ-ਹੌਲੀ ਕਹਿੰਦਾ, "ਮੈਂ ਵੀ ਤੁਹਾਡੀ ਮਿੱਟੀ ਦਾ ਪੁੱਤ ਹਾਂ।" ਨਵੀਂ ਸ਼ੁਰੂਆਤ। ਸਮਾਂ ਲੱਗਿਆ, ਪਰ ਬਦਲਾਅ ਆਇਆ। ਪਾਣੀ ਸੰਭਾਲ, ਮਿਲੀ-ਜੁਲੀ ਖੇਤੀ ਅਤੇ ਸਹਿਕਾਰੀ ਸੰਸਥਾ ਬਣੀ। ਕਿਸਾਨਾਂ ਦੀ ਆਮਦਨ ਵਧੀ। ਪਿੰਡ ਵਿੱਚ ਮੁਸਕਾਨ ਵਾਪਸ ਆਈ। ਮਾਂ ਇੱਕ ਦਿਨ ਕਹਿੰਦੀ, "ਪੁੱਤ, ਅੱਜ ਤੇਰਾ ਪਿਓ ਬਹੁਤ ਖੁਸ਼ ਹੋਵੇਗਾ।" ਹਰਭਜਨ ਨੇ ਆਸਮਾਨ ਵੱਲ ਵੇਖਿਆ। ਉਸ ਨੂੰ ਲੱਗਾ ਜਿਵੇਂ ਪਿਓ ਮੁਸਕਰਾ ਰਿਹਾ ਹੋਵੇ। ਮਿੱਟੀ ਨਾਲ ਵਾਅਦਾ। ਹਰਭਜਨ ਨੇ ਫੈਸਲਾ ਕੀਤਾ ਕਿ ਉਹ ਪਿੰਡ ਨਹੀਂ ਛੱਡੇਗਾ। ਉਸ ਦੀ ਸਫਲਤਾ ਹੁਣ ਉਸ ਦੀ ਨੌਕਰੀ ਨਹੀਂ, ਸਗੋਂ ਪਿੰਡ ਦੀ ਖੁਸ਼ਹਾਲੀ ਸੀ। ਪਿੰਡ ਦੀ ਮਿੱਟੀ ਅਜੇ ਵੀ ਉਹੀ ਸੀ, ਖੁਸ਼ਬੂਦਾਰ, ਸੱਚੀ ਅਤੇ ਮਾਂ ਵਰਗੀ। ਹਰਭਜਨ ਨੇ ਉਸ ਮਿੱਟੀ ਨਾਲ ਵਾਅਦਾ ਕੀਤਾ, "ਮੈਂ ਤੈਨੂੰ ਕਦੇ ਨਹੀਂ ਭੁੱਲਾਂਗਾ।"